ਜਿੰਨੇ ਤੁਸੀਂ ਆਪਣੀ ਵੀਡੀਓ ਤੇ ਪਹੁੰਚੇ ਹੋ ਜੀ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ, ਛੋਟਾ ਹਾਥੀ, ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਫ੍ਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਜਿਹੜੀ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ, ਸ਼ੁਰੂਆਤ ਕਰਦੇ ਹਾਂ ਵਰਨਾ ਗੱਡੀ ਤੋਂ। 2010 ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਇਹ ਰੰਗ ਤੁਸੀਂ ਦੇਖੋ ਜੀ, ਬਾਕੀ ਮਾਲਕ ਨੇ ਜਿਹੜੀ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈ, ਪੂਰੀ ਵਧੀਆ ਤੇ ਪੂਰੀ ਸੋਹਣੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ ਜੀ। 1 ਸਾਲ ਦਾ ਬੀਮਾ ਤੇ ਵਧੀਆ ਆਪਾਂ ਨੂੰ ਪ੍ਰਦੂਸ਼ਣ ਮਿਲ ਜੂਗਾ। ਟਾਇਰ ਆਪਾਂ ਨੂੰ ਸਾਰੇ ਬਹੁਤ ਵਧੀਆ ਮਿਲ ਜਾਣਗੇ, ਇੰਜਨ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਏਸੀ ਹੀਟਰ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲੂਗਾ। ਬਠਿੰਡੇ ਏਰੀਏ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਡਿਮਾਂਡ ਦੀ ਗੱਲ ਕਰੀਏ, 1,30,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈਗੀ। ਚਿੱਟੇ ਰੰਗ ਦੀ ਆ, ਸੋਹਣੀ ਗੱਡੀ ਆ ਜੀ, ਟਾਇਰ ਟੂਰ ਵਧੀਆ ਮਿਲ ਜਾਣਗੇ। ਅੰਦਰੋਂ ਗੱਡੀ ਸੋਹਣੀ ਆ, ਬਾਕੀ ਬਾਹਰੋਂ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜੇ ਤੁਸੀਂ ਗੱਡੀ ਦੇਖਣ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਬਠਿੰਡਾ ਮਾਲਕ ਦਾ ਏਰੀਆ, ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ, ਜਾ ਕੇ ਦੇਖ ਸਕਦੇ ਹੋ। ਜੇ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਮਾਲਕ ਨੂੰ। ਤੇ ਮਾਲਕ ਦਾ ਨੰਬਰ ਜਿਹੜਾ ਹੈਗਾ ਸੀ 97798 17995, ਇਹ ਮਾਲਕ ਦਾ ਨੰਬਰ ਹੈਗਾ। ਨੰਬਰ 2 ਤੇ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ। ਆਲਟੋ K10 2011 model, VXI model ਚ ਤੇ ਸਾਰਾ ਕੁਝ ਓਰੀਜਨਲ ਆਪਾਂ ਨੂੰ ਮਿਲੂਗਾ। ਟੋਟਲ ਗੱਡੀ ਇਹ ਓਰੀਜਨਲ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਪੂਰੇ ਵਧੀਆ ਮਿਲ ਜਾਣਗੇ। ਗੱਡੀ ਪੰਜਾਬ ਨੰਬਰ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਮਿਲੂਗੀ। ਜੇ ਆਪਾਂ ਅੰਦਰੋਂ ਦੇਖੀਏ ਤਾਂ ਸੀਟ ਕਵਰ, ਮੈਟ, ਮੈਟਿੰਗ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਇੰਜਨ ਉਂਜਨ ਪੂਰਾ ਵਧੀਆ ਹੈਗਾ। ਮਾਲਕ ਨੇ ਫੋਟੋਆਂ ਹਰ ਇੱਕ ਚੀਜ਼ ਦੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ ਗਈਆਂ। ਬੈਕ ਸਾਈਡ ਤੋਂ, ਸਾਈਡ ਚੋਂ, ਫਰੰਟ ਤੋਂ, ਇੰਜਨ ਗੇਅਰ ਦੀਆਂ ਸਾਰਾ ਕੁਝ ਇਹਨਾਂ ਨੇ ਦਿਖਾਇਆ। ਲੁਧਿਆਣੇ ਖੜੀ ਹੈ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਮਿਲ ਜਾਣਗੀਆਂ। ਸੈਂਟਰ ਲੋਕ ਹੈ ਜੀ, ਚਾਬੀ ਦੇ ਨਾਲ ਰਿਮੋਟ ਆਪਾਂ ਨੂੰ ਮਿਲ ਜੂਗਾ। 65,000 ਕੁੱਲ ਗੱਡੀ ਚੱਲੀ ਹੋਈ ਹੈ। LED ਜਿਹੜੀ ਸਕਰੀਨ ਅੰਦਰ ਲੱਗਦੀ ਹੈ ਉਹ ਲੱਗੀ ਹੋਈ ਹੈ, ਫੁੱਲ HD। 1.68 ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ ਜੀ। ਮਾਲਕ ਬਾਈ ਦਾ ਨੰਬਰ ਜਿਹੜਾ ਹੈਗਾ ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕਰੋ ਮਾਲਕ ਨਾਲ ਗੱਲ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਕੁਝ ਨਹੀਂ ਆਪਣਾ ਹੁੰਦਾ ਸੀ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫਰੀ ਦੇ ਵਿੱਚ ਹੀ ਕਰਦੇ ਹਾਂ ਜੀ। ਤੇ ਆਪਾਂ ਗੱਲ ਕਰਾਂਗੇ ਜੀ ਹੁਣ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਆ, 2010 ਮਾਡਲ ਹੈ ਜੀ। ਏਸੀ ਹੀਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆਪਾਂ ਨੂੰ ਮਿਲੂਗਾ ਜੀ। ਗੱਡੀ ਦੀ ਕੰਡੀਸ਼ਨ ਪੂਰੀ ਓਕੇ ਹੈ। ਟਾਇਰ ਟੂਰ ਚੈੱਕ ਕਰੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗੀ। ਅੰਦਰੋਂ ਸੋਹਣੀ ਗੱਡੀ ਹੈ, ਬਾਹਰੋਂ ਵਧੀਆ ਪਈ ਹੈ, ਨਾ ਤਾਂ ਕੋਈ ਗਿਲਾਵਟ ਹੈ, ਨਾ ਕੋਈ ਐਕਸੀਡੈਂਟਡ ਹੈ। ਜਿੰਨੀ ਸੋਹਣੀ ਗੱਡੀ ਹੈ ਉਨਾ ਹੀ ਰੇਟ ਮਾਲਕ ਨੇ ਘੱਟ ਕਿਹਾ ਹੈਗਾ। ਜਿਹੜਾ ਰੇਟ ਮਾਲਕ ਨੇ ਕਿਹਾ ਹੈਗਾ, ਇਹਨਾਂ ਨੇ ਫਿਕਸ ਦੱਸਿਆ ਹੈਗਾ। ਫਿਕਸ ਰੇਟ 85,000 ਰੁਪਇਆ ਮਾਲਕ ਨੇ ਕਿਹਾ ਹੈਗਾ। ਤੇ ਵਧੀਆ ਸੋਹਣੀ ਗੱਡੀ ਹੈ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਰੇਟ ਟੁੱਟਣਾ ਨਹੀਂ ਮੌਕੇ ਤੇ, ਘਾਟਾ ਵਾਧਾ ਹੋਣਾ ਨਹੀਂ, ਫਿਕਸ ਰੇਟ ਹੈ ਜੀ। ਇੱਕੋ ਹੀ ਰੇਟ ਇਹਨਾਂ ਨੇ ਮੰਗਿਆਗਾ। ਤੇ ਟਾਇਰ ਵਧੀਆ ਨੇ, 70 ਤੋਂ 75 ਪੈਸੇ ਟਾਇਰ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਅੰਦਰੋਂ ਆਪਾਂ ਨੂੰ ਵਧੀਆ ਮਿਲ ਜੂਗੀ। ਚਲਾਉਣ ਦੇ ਵਿੱਚ ਗੱਡੀ ਬਹੁਤ ਵਧੀਆ, ਨਾ ਤਾਂ ਕੋਈ ਟੁੱਟੀ ਭੱਜੀ ਹੈ ਜੀ, ਨਾ ਕੋਈ ਅੰਦਰੋਂ ਕੋਈ ਦਿੱਕਤ ਹੈ, ਨਾ ਕੋਈ ਇੰਜਣ ਗੇਅਰ ਵੱਲੋਂ ਕੋਈ ਕੰਮ ਭਾਲਦੀ ਹੈ। ਮਲੋਟ ਗੱਡੀ ਖੜੀ ਹੈ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਲੋਟ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਜੇ ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਤੋਰ ਕੇ ਦੇਖਣੀ ਹੈ, ਤੋਰ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਹਰ ਪਾਸੋਂ ਹਰ ਚੀਜ਼ ਦੀ। ਬਾਕੀ ਤੁਸੀਂ ਮਾਲਕ ਨਾਲ ਕਰੋ ਗੱਲਬਾਤ, ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਹੌਸਲਾ ਜਿਹਾ ਬਣਿਆ ਰਹਿੰਦਾ ਜਦੋਂ ਤੁਸੀਂ ਲਾਈਕ ਕਰਦੇ ਰਹਿੰਦੇ ਹੋ ਜੀ। ਜਿੰਨੇ ਤੁਸੀਂ ਪਹੁੰਚੇ ਹੋ, ਲਾਈਕ ਕਰੇ ਬਿਨਾਂ ਨਾ ਜਾਇਓ ਜੀ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਅੱਗੇ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਗੱਡੀਆਂ ਦੀ ਆਪਾਂ ਕੱਲੀ ਕੱਲੀ ਕਰਕੇ ਗੱਲਬਾਤ ਕਰ ਵੀ ਰਹੇ ਹਾਂ ਜੀ। ਬਾਕੀ ਮੋਟਰਸਾਈਕਲ ਵੀ ਆਪਾਂ ਲੈ ਕੇ ਪਹੁੰਚੇ ਹਾਂ, ਬੁਲਟ ਵੀ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਗੱਲਬਾਤ ਵੀ ਆਪਾਂ ਕਰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਠੀਕ ਹੈ ਜੀ, ਜਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਵੇਚਣਾ ਚਾਹੁੰਦੇ ਹੋ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਗੱਲ ਕਰਾਂਗੇ ਆਪਾਂ ਹੁਣ ਮੋਟਰਸਾਈਕਲ ਦੀ। ਮੋਟਰਸਾਈਕਲ ਆਪਾਂ ਯਾਮਾ ਦਾ ਫੈਜ਼ਰ ਲੈ ਕੇ ਪਹੁੰਚੇ ਹਾਂ। ਪਹਿਲੇ ਨਾਮ ਹੈ ਜੀ, 2014 ਮਾਡਲ ਹੈ ਤੇ ਸੈਲਫ ਸਟਾਰਟ ਹੈਗਾ, ਬਹੁਤ ਵਧੀਆ ਹੈਗਾ, ਪੰਜਾਬ ਨੰਬਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਤੇ 38,000 ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਲੁਧਿਆਣਾ ਮਾਲਕ ਦਾ ਏਰੀਆ ਹੈਗਾ, ਲੁਧਿਆਣੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਉੱਥੇ ਮਾਲਕ ਦੇ ਘਰੇ ਖੜਾ ਹੈਗਾ। ਤੇ ਮਾਲਕ ਨੇ ਐਂ ਵੀ ਕਿਹਾ ਹੈਗਾ, ਜੇ ਕਿਸੇ ਕੋਲੇ ਬੁਲਟ ਹੈ, ਸਪਲੈਂਡਰ ਹੈ, ਪਲੈਟੀਨਾ, ਸਿਟੀ 100 ਹੈ ਤੇ ਪੁਰਾਣਾ ਸਿਟੀ ਡੀ ਜਿਹੜਾ ਹੁੰਦਾ ਸੀਗਾ, ਮਤਲਬ ਕਿ CD 100 SS ਜਾਂ ਫਿਰ ਕੋਈ ਮਰੂਤੀ ਗੱਡੀ ਹੈ, ਉਹਦੇ ਨਾਲ ਵੀ ਬਦਲ ਲੈਣਗੇ। ਉਹ ਤੁਸੀਂ ਆਪ ਦੇਖੋ ਜੀ, ਕਿਸੇ ਨੇ ਬਦਲਣਾ ਬਦਲ ਵੀ ਸਕਦੇ ਹੋ। ਜੇ ਕਿਸੇ ਨੇ ਸਿੱਧਾ ਖਰੀਦਣਾ ਤਾਂ 38,000 ਰੁਪਇਆ ਰੇਟ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰ ਲਓ ਗੱਲਬਾਤ।
ਗੱਲ ਕਰਾਂਗੇ ਆਪਾਂ ਹੁਣ ਬੁਲਟ ਦੀ। ਇੱਕ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ, 13 ਮਾਡਲ ਹੈ ਜੀ, 13 ਮਾਡਲ ਹੈ, ਪਿੰਡ ਬਲੋਥ ਹੈ ਜੀ। ਕੰਡੀਸ਼ਨ ਵਧੀਆ, ਕਮੀ ਪੇਸ਼ੀ ਕੋਈ ਨਹੀਂ। ਜਿੰਨਾ ਕੰਮ ਹੁੰਦਾ, ਜਿੰਨਾ ਸਰਵਿਸ ਦਾ ਕੰਮ ਹੁੰਦਾ, ਸਾਰਾ ਕੁਝ ਮਾਲਕ ਨੇ ਵਧੀਆ ਕਰਵਾ ਰੱਖਿਆ ਜੀ। ਤੁਹਾਡੇ ਸਾਹਮਣੇ ਹੈ ਜੀ, ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਤੁਹਾਨੂੰ ਮੈਂ ਦੱਸਾਂ ਤਾਂ ਇੱਕ ਪਾਸੇ ਟੈਂਕੀ ਤੇ ਕਾਫੀ ਆਪਾਂ ਨੂੰ ਡੈਂਟ ਦੇਖਣ ਨੂੰ ਮਿਲੂਗਾ ਤੇ ਡੈਂਟ ਉਹ ਆਪਾਂ ਨੂੰ ਮਿਲੂਗਾ ਜੀ। ਬਾਕੀ ਹਰ ਪਾਸੋਂ ਤੁਸੀਂ ਦੇਖ ਲਓ ਜੀ। ਤੇ ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ। ਡਿਮਾਂਡ ਦੀ ਗੱਲ ਕਰੀਏ, 1 ਲੱਖ ਰੁਪਈਆ ਮਾਲਕ ਨੇ ਕਿਹਾ, ਉਹ ਤੁਹਾਡੇ ਤੇ ਅਸੀਂ ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ, ਗੱਲ ਕਰ ਸਕਦੇ ਹੋ। ਤੇ ਗੱਲ ਕਰਾਂਗੇ ਆਪਾਂ ਹੁਣ ਗੱਡੀ ਦੀ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੁੱਲ 52,000 ਰੁਪਈਆ ਮਾਲਕ ਨੇ ਡਿਮਾਂਡ ਕਹੀ ਆ, 52 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਸਮਰਾਲੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। 3 ਮਾਡਲ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਟਾਇਰ ਟੂਰ ਵਧੀਆ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਪੰਜਾਬ ਨੰਬਰ ਹੈ, ਰੇਟ ਕੀਤਾ ਜਾਊਗਾ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ, ਕਰ ਲਓ ਗੱਲ ਜਿਹਨੇ ਵੀ ਕਰਨੀ ਹੈ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਤਾ ਜੀ। ਤੁਸੀਂ ਬੁਲਟ ਵੀ ਦੇਖ ਲਿਆ, ਮੋਟਰਸਾਈਕਲ ਵੀ ਦੇਖ ਲਿਆ ਤੇ ਆਹ ਗੱਡੀ ਵੀ ਦੇਖ ਲਈ ਸਸਤੀ ਜਮਾਂ, ਤੇ ਸਾਰਾ ਕੁਝ ਦੇਖ ਲਿਆ ਜੀ। ਵੀਡੀਓ ਸਾਰੀ ਦੇਖ ਲਈ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਹਾਡਾ second hand market ਆਪਣਾ ਇਹ ਚੈਨਲ ਹੈਗਾ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਲਾਈਕ ਕਰ ਦਿਓ, ਸਬਸਕ੍ਰਾਈਬ ਕਰੇ ਬਿਨਾ ਨਾ ਜਾਇਓ ਜੀ। ਹਲੇ ਸਬਸਕ੍ਰਾਈਬ ਜੇ ਤੁਸੀਂ ਨਹੀਂ ਕੀਤਾ, ਪਹਿਲੀ ਵਾਰ ਪਹੁੰਚੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਵੀ ਕਰਿਓ, ਕਿਸੇ ਨੇ ਐਡ ਕਰਵਾਉਣੀ ਆ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।